ਇਸ ਵੇਲੇ ਆਪਾਂ ਪ੍ਰਾਚੀਨ ਮੰਦਿਰ ਮੁਕਤੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਦਸ ਸਾਲ ਦੇ ਸੰਘਰਸ਼ ਤੋਂ ਬਾਅਦ ਆਖਿਰਕਾਰ ਸ਼ਿਵ ਭਗਤਾਂ ਦੀ ਮਿਹਨਤ ਜਿਹੜੀ ਹੈ, ਸੰਘਰਸ਼ ਜਿਹੜਾ ਰੰਗ ਲੈ ਕੇ ਆਇਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸੰਘਰਸ਼ ਜਿਹੜਾ ਕੀਤਾ ਗਿਆ ਸੀਗਾ, ਉਹ ਦੋ ਹਜ਼ਾਰ ਬਾਈ ਦੇ ਵਿੱਚ ਇਸ ਮੰਦਿਰ ਨੂੰ ਬਚਾਉਣ ਵਾਸਤੇ ਦੀਵਾਰ ਲਗਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ ਡੈਮ ਪ੍ਰਸ਼ਾਸਨ ਵੱਲੋਂ। ਡੈਮ ਪ੍ਰਸ਼ਾਸਨ ਵੱਲੋਂ ਕੰਮ ਸ਼ੁਰੂ ਕਰਨ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਲਗਭਗ ਨੜਿਨਵੇਂ ਪਰਸੈਂਟ ਜਿਹੜਾ ਕੰਮ ਕੰਪਲੀਟ ਹੋ ਚੁੱਕਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਕਰ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ, ਜਦੋਂ ਕੰਮ ਲੱਗਿਆ ਸੀਗਾ ਤਾਂ ਇਸ ਜਗ੍ਹਾ ਦੇ ਉੱਪਰ ਜਿਹੜਾ ਰਸਤਾ ਜਿਹੜਾ ਡਾਈਵਰਟ ਕਰ ਦਿੱ- ਦਿੱਤਾ ਗਿਆ ਸੀਗਾ, ਪਰ ਹੁਣ ਦੁਬਾਰਾ ਜਿਹੜੀਆਂ ਮੇਨ ਪੌੜੀਆਂ ਨੇ ਇਸ ਰਸ- ਇਹ ਮੰਦਿਰ ਨੂੰ ਜਾਣ ਵਾਸਤੇ, ਉਹ ਖੋਲ ਦਿੱਤੀਆਂ ਗਈਆਂ ਨੇ ਔਰ ਸ਼ਰਧਾਲੂਆਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਸ਼ਰਧਾਲੂਆਂ ਨੇ ਕਾਫੀ ਜਿਹੜੀਆਂ ਦੁਆਵਾਂ ਕੀਤੀਆਂ ਸੀਗੀਆਂ ਕਿ ਇਸ ਮੰਦਿਰ ਨੂੰ ਬਚਾਇਆ ਜਾ ਸਕੇ। ਔਰ ਡੈਮ ਪ੍ਰਸ਼ਾਸਨ ਵੱਲੋਂ ਕਰੋੜਾਂ ਦੀ ਲਾਗਤ ਦੇ ਨਾਲ ਇਸ ਦੀਵਾਰ ਦਾ ਨਿਰਮਾਣ ਕੀਤਾ ਗਿਆ। ਮੰਦਿਰ ਦੀ ਜਿਹੜੀ ਹੈ ਕਾਇਆਕਲਪ ਜਿਹੜੀ ਹੈ ਬਿਲਕੁਲ ਚੇਂਜ ਹੋ ਚੁੱਕੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਮੰਦਿਰ ਦੇ ਪੁਜਾਰੀ ਦੇ ਨਾਲ ਤੇ ਆਏ ਹੋਏ ਸ਼ਰਧਾਲੂਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਨਿਰਮਾਣ ਕਾਰਜ ਦੇ ਬਾਰੇ।
ਸੰਦੀਪ।
ਕੀ ਕਹਿਣਾ ਚਾਹੁੰਦੇ ਵੀ ਇਹ ਦੀਵਾਰ ਲੱਗਣ ਦਾ ਕੰਮ ਕੰਪਲੀਟ ਹੋ ਗਿਆ?
ਹਾਂਜੀ, ਇਹ ਦੇਖੋ ਤੁਸੀਂ, ਦੋ ਹਜ਼ਾਰ ਚੌਦਾਂ ਚ ਇਹਦਾ ਕੰਮ ਸ਼ੁਰੂ ਹੋਇਆ ਸੀ ਡੈਮ ਦਾ, ਤੇ ਸਾਨੂੰ ਚਲੋ ਖੁਸ਼ੀ ਹੈ ਹੁਣ ਕਿ ਡੈਮ ਪ੍ਰਸ਼ਾਸਨ ਨੇ ਸਾਡੀ ਗੱਲ ਸੁਣੀ ਹੈ। ਸਾਡੇ ਪਠਾਨਕੋਟ ਵਾਸੀ, ਲਾਗੇ ਛਾਗੇ ਜਿੰਨੇ ਵੀ ਵਾਸੀ ਹੈਗੇ ਆ, ਸਾਡੀ ਇੱਕ ਧਾਰਮਿਕ ਜਗ੍ਹਾ ਹੈਗੀ ਹੈ ਇੱਥੇ ਤੇ ਬਹੁਤ ਲੋਕਾਂ ਦੀ ਮਾਨਤਾ, ਕਾਫੀ ਦੂਰ ਦੂਰੋਂ ਆਉਂਦੇ ਲੋਕੀ ਇੱਥੇ ਮੱਥਾ ਟੇਕਣ, ਜੰਮੂ ਤੋਂ, ਹਿਮਾਚਲ ਤੋਂ, ਪੰਜਾਬ ਚੋਂ।
ਤੇ ਇਹ ਹੈ ਕਿ ਉਹਨਾਂ ਨੇ ਸਾਡੀ ਗੱਲ ਸੁਣੀ ਹੈ, ਲੋਕਾਂ ਦਾ ਧਾਰਮਿਕ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਡੈਮ ਦਾ ਕੰਮ ਪੂਰਾ ਕਰਵਾਇਆ।
ਜੀ
ਸਾਨੂੰ ਖੁਸ਼ੀ ਹੈ ਕਿ ਜੋ ਧਾਰਮਿਕ ਜਗ੍ਹਾ ਸਾਡੀ ਪਾਣੀ 'ਚ ਡੁੱਬਣ ਵਾਲੀ ਸੀ, ਉਹਨੂੰ ਉਹਨਾਂ ਨੇ ਧਿਆਨ 'ਚ ਰੱਖਿਆ, ਉਹ ਬਚਾਇਆ ਤੇ ਸਾਡੀ ਧਾਰਮਿਕ ਭਾਵਨਾਵਾਂ ਨੂੰ ਮਤਲਬ ਕੋਈ ਠੇਸ ਨਹੀਂ ਪਹੁੰਚੀ, ਤਾਂ ਕਿ ਅਸੀਂ ਲੋਕੀ ਆਉਂਦੇ ਜਾਂਦੇ ਰਹਿਣ, ਮੱਥਾ ਟੇਕਦੇ ਰਹਿਣ ਤੇ ਸਾਡੇ ਇੱਥੇ ਖੁਸ਼ਹਾਲੀ ਬਣੀ ਰਹੇ।
ਜੀ ਜੀ ਬਰਕਰਾਰ ਜੀ।
ਬਾਕੀ ਸ਼ਿਵ ਭੋਲੇ ਸ਼ੰਕਰ ਆਪਣਾ ਆਸ਼ੀਰਵਾਦ ਬਣਾਏ ਰੱਖਣ ਸਾਰਿਆਂ ਤੇ। ਤੇ ਜੈ ਸ਼ਿਵ ਸ਼ੰਕਰ ਜੀ।
ਭਾਜੀ ਮਨਮੋਹਨ।
ਕੀ ਕਹਿਣਾ ਚਾਹੁੰਦੇ ਹੋ, ਦੀਵਾਰ ਲੱਗਣ ਦਾ ਕੰਮ ਕੰਪਲੀਟ ਹੋ ਚੁੱਕਿਆ?
ਭਾਜੀ, ਮੰਦਿਰ ਦਾ ਜਿਹੜਾ ਭਗਤਾਂ ਨੇ ਸੰਘਰਸ਼ ਕੀਤਾ ਸੀ, ਉਹ ਦੀਵਾਰ ਲੱਗਣ ਦਾ ਕੰਮ ਕੰਪਲੀਟ ਹੋ ਚੁੱਕਾ ਹੈ।
ਜੀ ਜੀ
ਬਹੁਤ ਵਧੀਆ ਤੇ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋ ਰਿਹਾ।
ਜੀ
ਤੇ ਅਸੀਂ ਤੇ ਕਹਿੰਦੇ ਸ਼ਰਧਾਲੂ ਆਉਣ, ਮੱਥਾ ਟੇਕਣ, ਲੰਗਰ ਪਾਣੀ ਡੇਲੀ ਚੱਲ ਰਿਹਾ ਰੋਜ਼।
ਜੀ
ਤੇ ਆ ਕੇ ਤੁਸੀਂ ਇੱਕ ਵਾਰੀ ਦੇਖੋ, ਪਾਣੀ ਦਾ ਜਿਹੜਾ ਪਹਿਲਾਂ ਬਚਾਅ ਸੀ ਹੁਣ ਹੋ ਚੁੱਕਾ ਹੈ, ਕਾਫੀ ਸੁਧਾਰ ਹੋ ਚੁੱਕਾ ਹੈ।
ਜੀ ਜੀ ਜੀ।
ਤੁਸੀਂ ਆਓ ਮੰਦਿਰ 'ਚ ਦੇਖੋ, ਤੇ ਸ਼ਰਧਾਲੂ ਜਿੰਨਾ ਵੱਧ ਤੋਂ ਵੱਧ ਆਉਣਗੇ ਉਨੀ ਖੁਸ਼ੀ ਦੀ ਗੱਲ ਹੈ। ਜੈ ਭੋਲੇਨਾਥ।
ਮੇਰਾ ਨਾਮ ਪ੍ਰਦੀਪ ਸਿੰਘ ਸਰ।
ਦੀਵਾਰ ਲੱਗਣ ਦਾ ਕੰਮ ਕੰਪ- ਜਿਹੜਾ ਕੰਮ ਕੰਪਲੀਟ ਹੋ ਚੁੱਕਿਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ ਤੇ ਭਗਤ ਜਿਹੜੇ ਨੇ ਕਿੰਨੇ ਕੁ ਖੁਸ਼ ਨੇ?
ਸਰ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਭਗਤਾਂ ਨੂੰ ਵੀ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਸੀ ਪਹਿਲੇ ਰਸਤੇ ਦੀ ਵਜ੍ਹਾ ਨਾਲ, ਅਤੇ ਹੁਣ ਉਹਨਾਂ ਨੂੰ ਕਾਫੀ ਜ਼ਿਆਦਾ ਆਸਾਨੀ ਹੋ ਰਹੀ ਹੈ।
ਜੀ ਜੀ ਜੀ।
ਹਾਂਜੀ,
ਜਿਹੜਾ ਸੰਘਰਸ਼ ਸ਼ੁਰੂ ਕੀਤਾ ਸੀਗਾ, ਉਹ ਕਾਫੀ ਲੋਕਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਸੀਗਾ ਤੇ ਉਹਦਾ ਫਲ ਦੇਖਣ ਨੂੰ ਮਿਲਿਆ, ਤੇ ਹੁਣ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ?
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ। ਹੁਣ ਸਰ ਬਹੁਤ ਵਧੀਆ ਲੱਗ ਰਿਹਾ। ਜਿਹੜੇ ਵੀ ਆਉਂਦੇ ਆ, ਪਹਿਲੇ ਬੋਲਦੇ ਸੀ ਕਿ ਮਤਲਬ ਰਸਤਾ ਕਦੋਂ ਬਣੇਗਾ, ਕਦੋਂ ਬਣੇਗਾ, ਲੇਕਿਨ ਹੁਣ ਸਾਨੂੰ ਵੀ ਬੜੀ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਰਸਤਾ ਬਣ ਗਿਆ, ਕੰਪਲੀਟ ਹੋ ਗਿਆ ਅਤੇ ਕਾਫੀ ਜ਼ਿਆਦਾ ਸੰਗਤ ਜਿਹੜੀ ਵਧੀ ਹੈ। ਹੁਣ ਰਸ਼ ਵੀ ਕਾਫੀ ਵਧਿਆ ਹੈ, ਪਹਿਲੇ ਕਾਫੀ ਘੱਟ ਸੀ।
ਜੀ
ਕਾਫੀ ਲੋਕ ਜਿਹੜੇ ਅੱਸੀ ਪਰਸੈਂਟ ਲੋਕ ਜਿਹੜੇ ਉੱਪਰੋਂ ਚਲ ਵਾਪਸ ਚਲ ਜਾਂਦੇ ਸੀ, ਲੇਕਿਨ ਹੁਣ ਨੱਬੇ ਪਰਸੈਂਟ ਲੋਕਾਂ ਨੂੰ ਇਹ ਹੈ ਕਿ ਚਲੇ ਜਾਂਦੇ ਨੇ, ਦਸ ਪਰਸੈਂਟ।
ਜੀ। ਜਿਹੜੀ ਸੇਫਟੀ ਵਾਲ ਜਿਹੜੀ ਇੱਥੇ ਲੱਗਣੀ ਸੀਗੀ, ਉਹਦਾ ਕੰਮ ਕਿੰਨਾ ਕੰਪਲੀਟ ਹੋ ਗਿਆ?
ਹਾਂਜੀ, ਉਹਦਾ ਕੰਮ ਸਰ ਲਗਭਗ ਨੱਬੇ ਪਰਸੈਂਟ ਜਿਹੜਾ ਅਸੀਂ ਕੰਪਲੀਟ ਮੰਨ ਸਕਦੇ ਹਾਂ।
ਜੀ
ਥੋੜ੍ਹੀ ਜਿਹੀ ਹੁਣ ਬਾਰਿਸ਼ ਦੇ ਕਾਰਨ ਦਿੱਕਤ ਹੈ, ਉਸ ਕਾਰਨ ਹੋ ਸਕਦਾ ਕਿ ਜਿਹੜਾ ਕੰਮ ਥੋੜ੍ਹਾ ਜਿਹਾ ਕੰਮ ਥੋੜ੍ਹਾ ਹੀ ਰਹਿ ਗਿਆ ਦਾ ਬਰਸਾਤਾਂ ਦੇ ਕਾਰਨ ਥੋੜ੍ਹਾ ਜਿਹਾ ਪਾਣੀ ਦੀ ਵਜ੍ਹਾ ਨਾਲ ਨਾ, ਉਹਦੇ ਕਾਰਨ ਥੋੜ੍ਹਾ ਜਿਹਾ ਪਾਣੀ ਕੰਮ ਜਿਹੜਾ ਰੁਕਿਆ ਹੋਇਆ।
ਜੀ ਜੀ। ਕੀ ਕੁਛ ਸੁਵਿਧਾਵਾਂ ਜਿਹੜੀਆਂ ਫਿਲਹਾਲ ਭਗਤਾਂ ਨੂੰ ਨਹੀਂ ਮਿਲ ਰਹੀਆਂ ਹੈਗੀਆਂ, ਜਿਹੜੀਆਂ ਮਿਲਣ ਦੇ ਆਸਾਰ ਨੇ ਜਲਦੀ?
ਫਿਲਹਾਲ ਜਿਹੜਾ ਥੱਲੇ ਜਿਹੜਾ ਵਾ ਕਿਤੇ ਵਾਸ਼ਰੂਮ ਦੀ ਵੀ ਥੋੜ੍ਹੀ ਜਿਹੀ ਦਿੱਕਤ ਹੈ, ਬਾਥਰੂਮ ਉਹ ਵੀ ਕੰਪਲੀਟ ਹੋ ਗਏ ਆ ਲਗਭਗ, ਪਰ ਥੋੜ੍ਹਾ ਜਿਹਾ ਕੰਮ ਕੰਪਲੀਟ ਟਾਈਮ ਲੱਗਣਾ ਉਹਦੇ ਵਾਸਤੇ।
ਜੀ ਜੀ
ਅਤੇ ਬਾਕੀ ਇੱਥੇ ਲਿਫਟ ਦਾ ਵੀ ਕਨਸੈਪਟ ਜਿਹੜਾ ਤਿਆਰ ਹੈ ਲਗਭਗ, ਪਰ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ ਸਰ ਹਾਲੇ।
ਠੀਕ ਹੈ।
ਹਾਂਜੀ,
ਭਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੀ ਹੈ ਸਰ ਕਿ ਵੱਧ ਤੋਂ ਵੱਧ ਆਓ ਅਤੇ ਆਪਣਾ ਇੱਥੇ ਯੋਗਦਾਨ ਪਾਓ ਸਰ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਇੰਦਰਜੀਤ ਹੈ ਅਤੇ ਜਲੰਧਰੋਂ ਆਏ ਹਾਂ।
ਕਿੱਥੋਂ ਆਏ ਭਾਜੀ? ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਮੰਦਰ 'ਚ ਆ ਕੇ?
ਇੱਧਰ ਆ ਕੇ ਬੜਾ ਵਧੀਆ ਲੱਗ ਰਿਹਾ, ਜਿੱਦਾਂ ਮਤਲਬ ਝਰਨੇ ਹੈਗੇ ਆ, ਪਾਣੀ ਹੈਗਾ, ਬੜਾ ਮਤਲਬ ਵਧੀਆ ਮਹਿਸੂਸ ਹੋ ਰਿਹਾ।
ਜੀ ਜੀ। ਤੇ ਇੱਥੇ ਦੀਵਾਰ ਲੱਗਣ ਦਾ ਵੀ ਕੰਮ ਕੰਪਲੀਟ ਹੋ ਗਿਆ ਹੈਗਾ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਹਾਂਜੀ। ਮਤਲਬ ਨਹੀਂ, ਬੜਾ ਵਧੀਆ ਹੋਇਆ ਇਸ ਕਰਕੇ ਅਤੇ ਬੜਾ ਵਧੀਆ ਲੱਗ ਰਿਹਾ ਇੱਥੇ ਆ ਕੇ ਘੁੰਮ ਕੇ ਅਤੇ ਬਾਕੀ ਵਧੀਆ।
ਜੀ।
ਹਾਂਜੀ ਭਾਈ, ਦੀਵਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਤੇ ਮੰਦਿਰ ਝੀਲ ਦੇ ਵਿੱਚ ਡੁੱਬ ਰਿਹਾ ਸੀਗਾ, ਇਹਨੂੰ ਬਚਾ ਕੇ ਮਤਲਬ ਬੜਾ ਵਧੀਆ ਕੰਮ ਹੋਇਆ ਤੇ ਵਧੀਆ ਵਧੀਆ ਮਹਿਸੂਸ ਹੋ ਰਿਹਾ।
ਦੀਵਾਰ
ਭਾਈ, ਮੇਰਾ ਰੋਹਿਤ ਹੈ, ਮੈਂ ਕੋਟ ਤੋਂ ਹਾਂ।
ਤੇ ਭਾਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਜਿਹੜੀ ਦੀਵਾਰ ਦਾ ਕੰਮ ਕੰਪਲੀਟ ਹੋ ਗਿਆ?
ਬਾਈ, ਪਹਿਲੇ ਨਾਲੋਂ ਬਹੁਤ ਵਧੀਆ।
ਜੀ।
ਪਹਿਲਾਂ ਦੋ ਹਜ਼ਾਰ ਚੌਦਾਂ 'ਚ ਡੈਮ 'ਚ ਆ ਰਿਹਾ ਸੀ ਡੰਗਾ, ਉਸ ਤੋਂ ਦੋ ਹਜ਼ਾਰ ਬਾਈ 'ਚ ਜਦੋਂ ਡੰਗਾ ਲੱਗਿਆ ਨਾ, ਉਸ ਤੋਂ ਬਾਅਦ ਤਾਂ ਭਾਈ ਕਾਫੀ ਵਧੀਆ ਹੋ ਗਿਆ ਅਤੇ
ਜੀ। ਜੀ। ਹੁਣ ਕੰਮ ਕੰਪਲੀਟ ਹੋ ਗਿਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਵਧੀਆ ਸੋਹਣਾ ਲੱਗ ਰਿਹਾ। ਬਾਕੀ ਜਿੱਥੇ ਪਹਿਲੇ ਪਾਣੀ ਆਉਂਦਾ, ਹੁਣ ਪਾਣੀ ਦਾ ਬਚਾਅ ਡੰਗੇ ਨਾਲ।
ਜੀ।
ਹਾਂਜੀ।
ਤੇ
ਬਾਕੀ ਭਾਈ, ਜਿਹੜੇ ਭਗਤਾਂ ਨੇ ਵਰਤ ਰੱਖੇ ਸੀ, ਮਨ ਵਰਤ ਰੱਖੇ ਸੀ, ਉਹਦਾ ਫਲ ਮਿਲ ਰਿਹਾ ਬਾਈ। ਹਾਂਜੀ।
ਹੁਣ ਮੰਦਰ ਫੈਸਿਲਿਟੀਆਂ ਪੂਰੀਆਂ ਹੈਗੀਆਂ ਹੋ ਗਿਆ ਤੁਸੀਂ ਵਧੀਆ ਹੈਗੀਆਂ ਜੀ।
ਹਾਂਜੀ, ਵਧੀਆ ਜੀ। ਹਾਂਜੀ ਬਾਈ, ਕੰਮ ਲੱਗਿਆ ਜੀ।
मेरा नाम अनिल कुमार है।
ਭਾਜੀ, ਮੱਥਾ ਟੇਕਣ ਆਏ ਹੋ, ਕੀ ਸ਼ਰਧਾ ਭਾਵਨਾ ਲੈ ਕੇ ਤੁਸੀਂ ਆਉਂਦੇ ਹੋ?
हाँ जी, हाँ जी। भाई, हम हिमाचल से आए हैं, ज्वाली से।
ਜੀ।
मैंने मतलब सोशल मीडिया पे देखा था इधर का, मैं फर्स्ट टाइम ही आया हूँ, तो बहुत अच्छा मंदिर बनाया है ये इधर।
जी। अच्छा, तो पहले इधर दीवार का काम लगा हुआ था, कंप्लीट हो गया, पहले मंदिर डूबने के आ गया था आपको पता?
हाँ जी। हाँ, अभी चला है इधर नीचे, अभी भी कंस्ट्रक्शन का काम चला है।
जी।
हाँ जी, बढ़िया है मंदिर, मतलब ना बहुत अच्छा लगा इधर, मतलब सारी व्यवस्था अच्छी है, अपनी पार्किंग वगैरह का, मतलब टॉयलेट वगैरह सब कुछ बने हुए हैं और लंगर का भी है, मतलब इधर बहुत अच्छा लगा इधर आके ना।
जी।
ਸਰ, ਮੇਰਾ ਨਾਮ ਅਮਿਤ ਸਿੰਘ ਆ।
ਭਾਜੀ, ਇਹ ਦੀਵਾਰ ਲੱਗਣ ਦਾ ਕੰਮ ਕੰਪਲੀਟ ਹੋ ਗਿਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਸਰ, ਜਦੋਂ ਦੀ ਦੀਵਾਰ ਲੱਗੀ ਆ, ਸਾਨੂੰ ਬਹੁਤ ਵਧੀਆ ਮਹਿਸੂਸ ਹੋਣ ਡਿਆ। ਸਾਡੇ ਕੋਲ ਯਾਤਰੀ ਆਉਂਦੇ ਆ, ਉਹਨਾਂ ਨੂੰ ਬਹੁਤ ਮਹਿਸੂਸ ਹੋਣ ਡਿਆ ਅਤੇ ਇਸ ਕਰਕੇ ਯਾਤਰੀਆਂ ਨੂੰ ਜਿਹੜੀ ਪਰੇਸ਼ਾਨੀ ਪਹਿਲੇ ਸੀਗੀ, ਉਹ ਥੋੜ੍ਹੀ ਦੂਰ ਹੋ ਗਈ ਹੈ।
ਜੀ।
ਧਰਨੇ, ਲੋਕਾਂ ਨੇ ਧਰਨੇ ਧੁਰਨੇ ਦੇ ਕੇ ਇਹ ਕੰਮ ਕਰਵਾਇਆ ਹੈਗਾ।
ਜੀ।
ਇਸ ਕਾਰਨ ਇਸ ਕਰਕੇ ਇਹ ਇਲਾਕੇ 'ਚ ਬਹੁਤ ਖੁਸ਼ੀ ਹੋ ਗਈ ਸਾਨੂੰ ਦੀਵਾਰ ਲੱਗਣ ਕਰਕੇ।
ਜੀ।
ਇਸ ਕਰਕੇ ਮੈਂ ਸਭ ਦਾ ਧੰਨਵਾਦ ਕਰਦਾ ਹਾਂ।
ਤੇ ਕੀ ਕੁਝ ਸੁਵਿਧਾਵਾਂ ਜਿਹੜੀਆਂ ਸੰਗਤਾਂ ਨੂੰ ਦਿੱਤੀਆਂ ਜਾ ਰਹੀਆਂ ਨੇ?
ਸੁਵਿਧਾਵਾਂ ਸਰ, ਚੌਵੀ ਘੰਟੇ ਲੰਗਰ ਦਿੱਤਾ ਜਾ ਰਿਹਾ ਇੱਥੇ।
ਜੀ।
ਰਹਿਣ ਦੀ ਫਿਲਹਾਲ ਥੱਲੇ ਕੰਮ ਲੱਗਿਆ ਕਮਰਿਆਂ ਦਾ, ਉਹ ਵੀ ਆਪਾਂ ਸਾਡੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਏ।
ਜੀ।
ਉਹਦੇ ਬਾਅਦ ਥੱਲੇ ਸੰਗਤ ਨੂੰ ਰਹਿਣ ਲਈ ਵੀ ਕਮਰੇ ਸ਼ਮਰੇ ਉਹਨੂੰ ਦਿੱਤਾ ਜਾਵੇਗਾ।
ਜੀ।
ਔਰ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਇਹ ਆਉਂਦੀ ਹੈ ਫਲੈਸ਼ਾਂ ਬਾਥਰੂਮਾਂ ਦੀਆਂ, ਉਹ ਅਸੀਂ ਡੈਮ ਪ੍ਰਸ਼ਾਸਨ ਵੱਲੋਂ ਇਹ ਕਹਿੰਦੇ ਹਾਂ ਕਿ ਚਲੋ ਸਾਡੀ ਥੋੜ੍ਹੀ ਬਹੁਤੀ ਮਦਦ ਉਹ ਵੀ ਕਰਨ, ਆਪਾਂ ਕੰਪਲੀਟ ਉਹ ਵੀ ਕਰ ਸਕੀਏ ਜਲਦੀ ਤੋਂ ਜਲਦੀ।
ਜੀ। ਜੀ। ਦੀਵਾਰ ਲੱਗਣ ਤੋਂ ਬਾਅਦ ਹੁਣ ਜਿਹੜੇ ਸੰਗਤਾਂ ਜਿਹੜੇ ਕਿ ਇਜ਼ਾਫਾ ਹੋਇਆ ਜੀ?
ਹਾਂਜੀ।
ਦੀਵਾਰ ਲੱਗਣ ਤੋਂ ਬਾਅਦ ਸੰਗਤਾਂ ਵੱਧ ਚੜ੍ਹ ਕੇ ਆ ਰਹੀਆਂ ਨੇ ਸੰਗਤਾਂ।
ਹਾਂਜੀ, ਵੱਧ ਚੱਲ ਕੇ ਸਰ, ਰੋਜ਼ ਦਾ ਜ਼ਿਆਦਾ ਨਹੀਂ ਤਾਂ ਹਜ਼ਾਰ ਬਾਰਾਂ ਸੌ ਸੰਗਤ ਆ ਰਹੀ ਹੈ ਫਿਲਹਾਲ।
ਠੀਕ ਹੈ।
ਹਾਂਜੀ।
बोल शंकर भगवान की जय। पहली बात तो ये है, जो कमेटी का संघर्ष था मंदिर को बचाने का, वो आप लोगों के सहयोग से पठानकोट, सुजानपुर और शाहपुर कंडी, जग्याल, जितने भी गांवों के लोग थे, उन्होंने बहुत साथ दिया और ये मंदिर को बचाया जा सका। अभी दीवार तो कंप्लीट हो गया, दो चार दिन का काम रह गया है। और रही बात सावन की, तो सावन के मेले में सावन का मेला चल रहा है और श्रद्धालुओं से मेरी यही प्रार्थना है कि आप बढ़ चढ़ कर हर शिव जी के मंदिर में जाएं और भोले शंकर का आशीर्वाद प्राप्त करें। और ज़्यादा से ज़्यादा जो लोग नहीं भी जा रहे मंदिर में, और उसको उनको चाहिए कि अपने घरों में वो पाठ पूजा करें। सावन जैसे कि मतलब हम पूरा साल मंदिर में नहीं भी गए हों, तो ये सावन के महीने में चले जाएं तो पूरे का पूरा साल जो है शिव जी की मानता है, शिव जी को प्राप्त हो जाता है। बोल शंकर भगवान की जय। साढ़े पाँच हज़ार साल पुराना मंदिर है, द्वापर युग का, भगवान कृष्ण के समय का, द्वापर युग का।